ਪੰਜਾਬ ਦੇ ਵੱਖ-ਵੱਖ, ਜਿਸ ਤਰ੍ਹਾਂ ਮਾਝਾ, ਮਾਲਵਾ, ਦੁਆਬਾ ਖੇਤਰਾਂ ਦੇ ਵਿੱਚ ਬੋਲੀ ਦਾ ਕਾਫੀ ਫਰਕ ਹੈ, ਉਸੇ ਤਰ੍ਹਾਂ ਹੀ ਦੁਆਬਾ ਖੇਤਰ ਦੇ ਵਿੱਚ ਇਹ ਜੋ ਤੁਹਾਨੂੰ ਅਸੀਂ ਰੋਟੀ ਬਣਦੀ ਦਿਖਾ ਰਹੇ ਹਾਂ, ਇਹਨੂੰ ਦੁਆਬਾ ਖੇਤਰ ਦੇ ਵਿੱਚ ਮੰਡੇ ਕਿਹਾ ਜਾਂਦਾ ਹੈ। ਮੰਡੇ ਯਾਨੀ ਕਿ ਰੁਮਾਲੀ ਰੋਟੀ। ਵਿਆਹ ਅਤੇ ਹੋਰ ਸਮਾਗਮਾਂ ਦੇ ਵਿੱਚ ਦੁਆਬਾ ਖੇਤਰ ਅੰਦਰ ਇਹ ਮੰਡੇ ਯਾਨੀ ਕਿ ਰੁਮਾਲੀ ਰੋਟੀ ਦਾ ਹੀ ਰਿਵਾਜ ਹੈ। ਵੱਡੇ ਵੱਡੇ ਪ੍ਰੋਗਰਾਮਾਂ ਦੇ ਵਿੱਚ ਵੀ ਇਹ ਰੁਮਾਲੀ ਰੋਟੀ ਤਿਆਰ ਕੀਤੀ ਜਾਂਦੀ ਹੈ। ਅੱਜ ਮੈਂ ਤੇ ਮੇਰੇ ਦੋਸਤ ਧਰਮਪਾਲ ਸ਼ਰਮਾ, ਗਿਰੀਰਾਜ ਸ਼ਰਮਾ, ਸ਼ਰੇਸ਼ ਚੰਦੇਲ, ਅਸੀਂ ਇੱਕ ਸਮਾਗਮ ਤੇ ਗਏ। ਉੱਥੇ ਜਾ ਕੇ ਜਦੋਂ ਦੇਖਿਆ ਤਾਂ ਇਹ ਰੁਮਾਲੀ ਰੋਟੀ ਤਿਆਰ ਕਰ ਰਹੇ ਸੀ। ਤਾਂ ਮੇਰੇ ਮਨ ਦੇ ਵਿੱਚ ਆਇਆ ਕਿ ਰੁਮਾਲੀ ਰੋਟੀ ਯਾਨੀ ਕਿ ਮੰਡੇ ਰੋਟੀ ਨੂੰ ਮੇਰੇ ਵਿਊਜ਼ ਨਾਲ ਇਹ ਵੀਡੀਓ ਸਾਂਝੀ ਕੀਤੀ ਜਾਵੇ। ਤਾਂ ਮੈਂ ਉਹ ਸਾਰੇ ਰੁਮਾਲੀ ਰੋਟੀ ਦੀ ਵੀਡੀਓ ਤੁਹਾਡੇ ਰੂਬਰੂ ਰੱਖ ਰਿਹਾ ਹਾਂ। ਤਾਂ ਤੁਸੀਂ ਦੱਸਿਓ ਵੀ ਇਹ ਕਿਹਨੇ ਕਿਹਨੇ ਮੰਡੇ ਰੁਮਾਲੀ ਰੋਟੀ ਖਾਧੀ ਹੈ। ਬਾਕੀ ਦੂਜੀ ਗੱਲ, ਹੁਣ ਪੰਜਾਬ ਦੇ ਵਿੱਚ ਜੋ ਵਿਆਹ ਸਮਾਗਮ ਹੋ ਰਹੇ ਨੇ, ਉਹਨਾਂ ਵਿੱਚ ਵੀ ਇਹ ਸਟਾਲਾਂ ਲੱਗਦੀਆਂ ਨੇ ਬਕਾਇਦਾ ਰੁਮਾਲੀ ਰੋਟੀ ਦੀਆਂ। ਸਾਈਜ਼ ਬਹੁਤ ਵੱਡਾ ਹੈ, ਪਰ ਖਾਣ ਦੇ ਵਿੱਚ ਬਿਲਕੁਲ ਹਲਕੀ ਫੁਲਕੀ ਹੈ। ਆਮ ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਜਿਵੇਂ ਆਪਾਂ ਮੰਨ ਲਓ ਮਾਝਾ ਖੇਤਰ ਨਾਲ ਸੰਬੰਧ ਰੱਖਦੇ ਹਾਂ ਜਾਂ ਮਾਲਵਾ ਖੇਤਰ ਨਾਲ ਸੰਬੰਧ ਰੱਖਦੇ ਹਾਂ, ਵੀ ਕੋਈ ਰੋਟੀ ਦਾ ਫਰਕ ਹੋਊ। ਬਸ ਇਕੱਲਾ ਸਾਈਜ਼ ਦਾ ਹੀ ਫਰਕ ਹੈ, ਖਾਣ ਦੇ ਵਿੱਚ ਕੋਈ ਫਰਕ ਨਹੀਂ। ਸਗੋਂ ਦੂਸਰੀ ਰੋਟੀ ਨਾਲੋਂ ਹਲਕੀ ਹੈ ਇਹ। ਇਹ ਖਾਣ ਦੇ ਵਿੱਚ ਵੀ ਬਹੁਤ ਵਧੀਆ ਲੱਗਦੀ ਹੈ ਤੇ ਟੇਸਟੀ ਵੀ ਬਹੁਤ ਹੈ। ਤਾਂ ਅਸੀਂ ਜਦੋਂ ਪੰਗਤ 'ਚ ਬੈਠੇ ਤਾਂ ਅਸੀਂ ਸਾਰੇ ਜਾਣੇ, ਜਿਵੇਂ ਆਮ ਆਪਾਂ ਛੋਟੀ ਰੋਟੀ ਤਿੰਨ, ਚਾਰ, ਪੰਜ ਖਾਂਦੇ ਹਾਂ, ਤਾਂ ਇਹ ਵੀ ਮੇਰੇ ਖਿਆਲ ਦੇ ਵਿੱਚ ਤਿੰਨ ਤਿੰਨ, ਚਾਰ ਚਾਰ।